ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਜੀ। ਅੱਜ ਅਸੀਂ ਤੁਹਾਨੂੰ ਦਿਖਾਉਣ ਲੱਗੇ ਆ Amritsar ਸ਼ਹਿਰ ਦਾ ਕੰਪਨੀ ਬਾਗ, ਜਿਹਨੂੰ RamBaag ਵੀ ਕਿਹਾ ਜਾਂਦਾ ਹੈ। ਇਹ RamBaag ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਵਾਇਆ ਸੀ। ਹਾਂਜੀ, ਆਓ ਜੀ ਤੁਹਾਨੂੰ ਲੈ ਕੇ ਚੱਲਦੇ ਹਾਂ। ਹੁਣੇ ਅਸੀਂ ਜਿੱਥੇ ਖੜੇ ਹਾਂ, ਇਹ ਹੈਗਾ ਜੀ ਹਵਾ ਮਹਿਲ ਦਾ ਮੇਨ ਦਰਵਾਜ਼ਾ। ਹਵਾ ਮਹਿਲ ਬਣਵਾਇਆ ਸੀ ਮਹਾਰਾਜਾ ਰਣਜੀਤ ਸਿੰਘ ਜੀ ਨੇ, ਜਿਸ ਨੂੰ ਸਮਰ ਪੈਲ ਵੀ ਪੈਲਸ ਵੀ ਆਖਿਆ ਜਾਂਦਾ ਹੈ। ਇੱਥੋਂ ਸਿੱਧੀ ਨਜ਼ਰ ਹਵਾ ਮਹਿਲ ਤੇ ਪੈਂਦੀ ਹੈ, ਜੋ ਕਿ RamBaag ਦੇ ਸੈਂਟਰ ਵਿੱਚ ਬਣਾਇਆ ਗਿਆ ਹੈ। ਇਸ ਨੂੰ ਕੰਪਨੀ ਬਾਗ ਵੀ ਕਿਹਾ ਜਾਂਦਾ ਹੈ ਤੇ RamBaag ਵੀ ਆਖਿਆ ਜਾਂਦਾ ਹੈ, ਜੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਵਾਇਆ ਸੀ। ਇਸ ਦੇ ਗੇਟ ਦੇ ਆਲੋ ਦੁਆਲੋਂ ਦੀ ਸੜਕ ਸ਼ਹਿਰ ਨੂੰ ਆਉਣ ਜਾਣ ਵਾਸਤੇ ਬਣਾਈ ਗਈ ਹੈ। ਤੇ ਦਰਵਾਜ਼ੇ ਦੇ ਚਾਰ ਚਫੇਰੇ ਪਾਰਕ ਬਣਾਈ ਗਈ ਹੈ। ਇਸ ਵਿੱਚ ਇੱਕ ਪੁਰਾਣਾ ਅਜਾਇਬ ਘਰ ਵੀ ਹੈ। ਹੁਣ ਉਸ ਸਮੇਂ ਉਦੋਂ ਅਜਾਇਬ ਘਰ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਗਿਆ ਸੀ, ਪਰ ਹੁਣ ਇਹਦੀ ਹਾਲਤ ਖਸਤਾ ਹੋਈ ਪਈ ਹੈ ਤੇ ਕਿਹਾ ਜਾਂਦਾ ਹੈ ਕਿ ਇਸ ਦੀ ਮੁਰੰਮਤ ਦਾ ਕੰਮ ਜਾਰੀ ਕੀਤਾ ਗਿਆ ਹੈ, ਜੋ ਕਿ ਆਉਣ ਵਾਲੇ ਕੁਝ ਸਮੇਂ ਵਿੱਚ ਇਹ ਲੋਕਾਂ ਵਾਸਤੇ ਦਿਖਾਉਣ ਵਾਸਤੇ ਅਜਾਇਬ ਘਰ ਵਧੀਆ ਤਰੀਕੇ ਨਾਲ ਬਣਾ ਦਿੱਤਾ ਜਾਊਗਾ। ਤੇ ਇੱਥੋਂ ਦੀਆਂ ਚਾਰ ਦੀਵਾਰੀ ਦੀਆਂ ਕੰਧਾਂ ਵੀ ਬਹੁਤ ਚੌੜੀਆਂ ਬਣਾਈਆਂ ਗਈਆਂ ਸੀ, ਜੋ ਕਿ ਨਾਨਕਸ਼ਾਹੀ ਇੱਟ ਦੀਆਂ ਬਣੀਆਂ ਹੋਈਆਂ ਸੀ। ਇਹਦੇ ਚਾਰ ਚਫੇਰੇ ਜਿਹੜੀਆਂ ਚਾਰ ਨੁੱਕਰਾਂ ਨੇ, ਉੱਥੇ ਗੁੰਮਦ ਬਣਾਏ ਗਏ ਸੀ ਤੇ ਇੱਕ ਇੱਕ ਕਮਰਾ ਨਾਲ ਬਣਾਇਆ ਗਿਆ ਸੀ, ਨਾਲ ਹੀ ਸੀੜੀਆਂ ਬਣਾਈਆਂ ਗਈਆਂ ਸੀ, ਜਿਸ ਕਰਕੇ ਇਹਦੇ ਉੱਪਰ ਜਾਇਆ ਜਾ ਸਕੇ। ਇਸ ਬਾਗ ਦੇ ਵਿੱਚ ਹਜ਼ਾਰਾਂ ਹੀ ਰੁੱਖ ਲਗਾ ਕੇ ਹਰਿਆਲੀ ਪੈਦਾ ਕੀਤੀ ਗਈ ਸੀ ਤੇ ਦੇਖੋ ਕਿ ਕਿੱਡੀਆਂ ਚੌੜੀਆਂ ਚੌੜੀਆਂ ਵਿੱਚ ਸੜਕਾਂ ਬਣਾਈਆਂ ਗਈਆਂ ਸੀ। RamBaag ਦਾ ਨਾਂ ਵੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਰੱਖਿਆ ਸੀ। Amritsar ਸ਼ਹਿਰ ਗੁਰੂ ਰਾਮਦਾਸ ਜੀ ਨੇ ਵਸਾਇਆ ਸੀ, ਇਸ ਕਰਕੇ RamBaag ਦਾ ਨਾਮ ਰੱਖਿਆ ਸੀ ਮਹਾਰਾਜਾ ਰਣਜੀਤ ਸਿੰਘ ਜੀ ਨੇ। ਇੱਥੇ ਹੋਰ ਵੀ ਇਮਾਰਤਾਂ ਬਣਾਈਆਂ ਗਈਆਂ ਸਨ, ਜਿਨ੍ਹਾਂ ਵਿੱਚ ਕਮਰੇ ਵੀ ਬਣੇ ਹੋਏ ਨੇ ਤੇ ਪੌੜੀਆਂ ਚੜ੍ਹ ਕੇ ਉੱਪਰੋਂ ਵੀ ਬਹੁਤ ਵਧੀਆ ਨਜ਼ਾਰਾ ਦੇਖਣ ਨੂੰ ਮਿਲਦਾ ਹੈ। ਇਸ ਹਵਾ ਮਹਿਲ ਵਿੱਚ ਮਹਾਰਾਜਾ ਰਣਜੀਤ ਸਿੰਘ ਤਿੰਨ ਮਹੀਨੇ ਰਹਿੰਦੇ ਸਨ ਗਰਮੀਆਂ 'ਚ, ਤੇ ਬਾਕੀ ਸਮਾਂ ਲਾਹੌਰ ਵਿੱਚ ਰਹਿੰਦੇ ਸਨ। ਹਵਾ ਮਹਿਲ 'ਚੋਂ ਰੋਜ਼ਾਨਾ ਮਹਾਰਾਜਾ ਜੀ ਦਰਬਾਰ ਸਾਹਿਬ ਦਰਸ਼ਨ ਕਰਨ ਜਾਂਦੇ ਸੀ ਤੇ ਇਸ ਬਾਗ ਵਿੱਚ ਬੈਠ ਕੇ ਸਾਰੇ ਸ਼ਹਿਰ ਤੇ ਨਜ਼ਰ ਰੱਖਦੇ ਸੀ ਤੇ ਆਪਣੇ ਸਾਥੀਆਂ ਨਾਲ ਵਿਚਾਰ ਵਟਾਂਦਰਾ ਵੀ ਇੱਥੇ ਬੈਠ ਕੇ ਹੀ ਕਰਿਆ ਕਰਦੇ ਸਨ।
ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਹਵਾ ਮਹਿਲ ਵੱਲ। ਪਹਿਲਾਂ ਆਹ ਇੱਕ ਇਮਾਰਤ ਤੁਹਾਨੂੰ ਦਿਖਾਉਣੇ ਆ, ਜੋ ਕਿ ਇਹ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਦੀ ਬਣਾਈ ਹੋਈ ਹੈ। ਇਸ ਬਾਗ ਦੇ ਵਿੱਚ ਕਾਫੀ ਪੁਰਾਣੀਆਂ ਇਮਾਰਤਾਂ ਖੜੀਆਂ ਕੀਤੀਆਂ ਗਈਆਂ ਸੀ, ਜੋ ਕਿ ਬਹੁਤ ਹੀ ਸੋਹਣੀਆਂ ਨੇ। ਚਲੋ ਜੀ, ਚੱਲੀਏ ਹਵਾ ਮਹਿਲ ਵੱਲ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਹਵਾ ਮਹਿਲ। ਇਸ ਮਹਿਲ ਵਿੱਚ ਚਾਰੋਂ ਪਾਸੇ ਬਹੁਤ ਸਾਰੀਆਂ ਖਿੜਕੀਆਂ ਹਨ, ਜਿਸ ਕਰਕੇ ਇਸ ਮਹਿਲ ਵਿੱਚ ਹਵਾ ਫਿਰਦੀ ਰਹਿੰਦੀ ਸੀ ਤੇ ਇਸ ਨੂੰ ਹਵਾ ਮਹਿਲ ਕਿਹਾ ਜਾਂਦਾ ਸੀ। ਇਹ ਮਹਿਲ ਮਹਾਰਾਜੇ ਨੇ ਆਪਣੇ ਖਾਸ ਕਾਰੀਗਰਾਂ ਤੋਂ ਬਣਵਾਇਆ ਸੀ, ਜਿਨ੍ਹਾਂ ਦਾ ਨਾਂ ਸੀ ਫਕੀਰ ਅਜ਼ੀਜ਼ੁਦੀਨ, ਸਰਦਾਰ ਦੇਸਾ ਸਿੰਘ, ਸਰਦਾਰ ਲਹਿਣਾ ਸਿੰਘ ਮਜੀਠੀਆ। ਇਹਨਾਂ ਦੀ ਦੇਖ ਰੇਖ ਵਿੱਚ ਮਹਿਲ ਦੀ ਉਸਾਰੀ ਕੀਤੀ ਗਈ ਸੀ। ਇਸ ਮਹਿਲ ਤੇ ਲਾਲ ਪੱਥਰ ਵਰਤਿਆ ਗਿਆ ਹੈ। ਫਕੀਰ ਅਜ਼ੀਜ਼ੁਦੀਨ ਨੇ ਦਿੱਲੀ ਤੋਂ ਕਾਰੀਗਰ ਲਿਆਂਦੇ ਗਏ ਸਨ। ਇਸ ਮਹਿਲ ਦੇ ਆਲੇ ਦੁਆਲੇ ਬਹੁਤ ਸਾਰੇ ਰੁੱਖ ਲਗਾ ਕੇ ਹਰਿਆਲੀ ਕੀਤੀ ਗਈ ਹੈ। ਇਸ ਮਹਿਲ ਦੇ ਨਾਲ ਹੀ ਇਸ਼ਨਾਨ ਘਰ ਵੀ ਬਣਾਇਆ ਗਿਆ ਹੈ, ਜੋ ਕਿ ਅੰਦਰੋਂ ਤਲਾਬ ਵਾਂਗੂ ਡੂੰਘਾ ਬਣਾਇਆ ਗਿਆ ਹੈ। ਇਹ ਮਹਿਲ ਚਾਰੋਂ ਓਰ ਦੇਖਣ ਤੋਂ ਬਹੁਤ ਸੋਹਣਾ ਦਿਖਾਈ ਦਿੰਦਾ ਹੈ ਤੇ ਚਾਰੋਂ ਤਰਫ ਬਹੁਤ ਵਧੀਆ ਹਰਿਆਲੀ ਪੈਦਾ ਕੀਤੀ ਗਈ ਹੈ, ਜਿਸ ਕਰਕੇ ਇਸ ਮਹਿਲ ਦੇ ਵਿੱਚੋਂ ਠੰਡੀਆਂ ਹਵਾਵਾਂ ਗੁਜ਼ਰਦੀਆਂ ਸਨ। ਇਹ ਸੀ ਹਵਾ ਮਹਿਲ ਤੇ RamBaag ਦਾ ਇਤਿਹਾਸ, ਜੋ ਕਿ ਤੁਹਾਨੂੰ ਦੱਸਿਆ ਗਿਆ ਹੈ। ਜੇ ਵੀਡੀਓ ਚੰਗੀ ਲੱਗੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।